ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਪਾ ਰਹੇ ਹਾਂ ਜੀ ਅਦਰਕ ਦਾ ਅਚਾਰ। ਆਪਾਂ ਨੇ ਜੀ ਅਦਰਕ ਨੂੰ ਛਿੱਲ ਕੇ, ਧੋ ਕੇ, ਸਮਾਰ ਕੇ ਜੀ ਇਹਨੂੰ ਚੰਗੀ ਤਰ੍ਹਾਂ ਸੁਕਾ ਲਿਆ ਸੀ। ਆਪਾਂ ਜੀ ਇਹਦੇ ਵਿੱਚ ਪਾਵਾਂਗੇ ਚੀਨੀ, ਚੀਨੀ ਲਈ ਹੈ। ਇੱਧਰ ਜੀ ਆਪਾਂ ਨੇ ਨਿੰਬੂ ਦਾ ਰਸ ਲਿਆ, ਆਪਾਂ ਨੇ ਕਾਲਾ ਨਮਕ ਲਿਆ। ਹਾਂਜੀ, ਆਪਾਂ ਨੇ ਜੀ ਇਹਦੇ ਵਿੱਚ ਕਾਲੀਆਂ ਮਿਰਚਾਂ ਥੋੜ੍ਹੀਆਂ ਮਿਕਸ ਕਰੀਆਂ ਹੋਈਆਂ ਨੇ। ਆਪਾਂ ਨੇ ਜੀ ਜਮੈਣ ਲਈ, ਆਪਾਂ ਨੇ ਜੀ ਸਿਰਕਾ ਲਿਆ ਜੀ, ਵਾਈਟ ਵਿਨੇਗਰ। ਹਾਂਜੀ, ਵਿੱਚ ਆਪਾਂ ਨੇ ਜੀ ਇਹਦੇ ਥੋੜ੍ਹੀ ਜਿਹੀ ਹਲਦੀ ਪਾਈ ਹੋਈ ਹੈ। ਹਾਂਜੀ, ਆਪਾਂ ਜੀ ਇਹਦੇ ਵਿੱਚ ਕਾਲਾ ਨਮਕ ਤੇ ਵਿੱਚ ਕਾਲੀ ਮਿਰਚ ਮਿਕਸ ਕਰੀ ਹੋਈ ਹੈ ਜੀ, ਆਪਾਂ ਉਹ ਪਾ ਰਹੇ ਹਾਂ। ਹਾਂਜੀ, ਆਪਾਂ ਵਿੱਚ ਜੀ ਇਹਦੇ ਜਮੈਣ ਪਾ ਰਹੇ ਹਾਂ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਤਰ੍ਹਾਂ ਜੀ ਅਦਰਕ ਦਾ ਅਚਾਰ ਆ ਜਿਹੜਾ ਬਹੁਤ ਵਧੀਆ ਬਣਦਾ ਜੀ, ਛੇਤੀ ਖਰਾਬ ਵੀ ਨਹੀਂ ਹੁੰਦਾ ਜੀ, ਆਪਾਂ ਲੰਮੇ ਸਮੇਂ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਹਾਂਜੀ, ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਉਹਨਾਂ ਦਾ ਜੀ ਧੰਨਵਾਦ। ਜਿਹੜੇ ਹੋਰ ਵੀ ਭੈਣ ਭਾਈ ਆਪਣੀ ਵੀਡੀਓ ਦੇਖਦੇ ਨੇ ਜੀ, ਉਹ ਵੀ ਜੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨ ਜੀ। ਆਪਾਂ ਨੇ ਜੀ ਸਰ੍ਹੋਂ ਦਾ ਤੇਲ ਗਰਮ ਕਰਕੇ ਰੱਖਿਆ ਸੀ। ਆਪਾਂ ਨੇ ਜੀ ਇਹ ਸਾਰਾ ਸਮਾਨ ਜੀ ਉਹਦੇ ਵਿੱਚ ਪਾਤਾ ਕੜਾਹੀ ਦੇ। ਆਪਾਂ ਜੀ ਸਾਰੇ ਅਦਰਕ ਨੂੰ ਤੇਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਗੈਸ ਜੀ ਆਪਾਂ ਨੇ ਬਿਲਕੁਲ ਜੀ ਸਿਮ ਤੇ ਰੱਖਿਆ। ਹਾਂਜੀ, ਗੈਸ ਜੀ ਆਪਾਂ ਨੇ ਸਿਮ ਤੇ ਰੱਖਿਆ ਹੈ ਬਿਲਕੁਲ ਹੀ। ਹਾਂਜੀ, ਆਪਣਾ ਜੀ ਇਹ ਅੱਧਾ ਕਿਲੋ ਅਦਰਕ ਸੀਗਾ। ਆਪਾਂ ਜੀ ਇਹਦੇ ਵਿੱਚ ਥੋੜ੍ਹੀ ਜਿਹੀ ਦੇਗੀ ਮਿਰਚ ਪਾ ਰਹੇ ਹਾਂ। ਆਪਾਂ ਜੀ ਜਿਹੜੀ ਦੇਗੀ ਮਿਰਚ ਹੈ ਜੀ, ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਣੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ, ਚੈਨਲ ਨੂੰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਹਾਂਜੀ, ਆਪਾਂ ਜੀ ਇਹਦੇ ਵਿੱਚ ਚੀਨੀ ਪਾ ਰਹੇ ਹਾਂ।
ਚਮਚਾ, ਇੱਕ ਚਮਚਾ ਭਰ ਕੇ।
ਇੱਕ ਜੀ ਵੱਡਾ ਚਮਚਾ ਆਪਾਂ ਚੀਨੀ ਪਾ ਰਹੇ ਹਾਂ। ਆਪਾਂ ਜੀ ਜਿਹੜੀ ਚੀਨੀ ਹੈ ਜੀ, ਉਹ ਵੀ ਇਹਦੇ ਅਦਰਕ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਇਸ ਤਰ੍ਹਾਂ ਆਪਣਾ ਬਣਿਆ ਹੋਇਆ ਜੀ ਅਚਾਰ ਬਹੁਤ ਟੇਸਟੀ ਬਣਦਾ। ਹਾਂਜੀ, ਤੁਸੀਂ ਵੀ ਜੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ। ਹਾਂਜੀ, ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਜਿਹੜੀ ਵੀ ਵੀਡੀਓ ਬਣਾਉਂਦੇ ਹਾਂ ਬੜੇ ਸ਼ੌਂਕ ਨਾਲ ਬਣਾਉਂਦੇ ਹਾਂ। ਹੁਣ ਆਪਾਂ ਜੀ ਇਹਦੇ ਵਿੱਚ ਸਿਰਕਾ ਪਾ ਰਹੇ ਹਾਂ ਜੀ, ਵਾਈਟ ਵਿਨੇਗਰ। ਹਾਂਜੀ, ਬਸ ਜੀ ਆਪਾਂ ਨੇ ਥੋੜ੍ਹਾ ਜਿਹਾ ਕੌਲੀ ਕੁ ਇਹਦੇ ਵਿੱਚ ਸਿਰਕਾ ਪਾਇਆ। ਆਪਾਂ ਜੀ ਸਿਰਕੇ ਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਹਾਂਜੀ, ਆਪਾਂ ਜੀ ਇਹਦੇ ਵਿੱਚ ਵਾਈਟ ਨਮਕ ਪਾ ਰਹੇ ਹਾਂ ਜੀ ਦੋ ਚਮਚੇ। ਆਪਾਂ ਜੀ ਨਮਕ ਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ। ਹਾਂਜੀ, ਪਹਿਲਾਂ ਜੀ ਆਪਾਂ ਨੇ ਕਾਲਾ ਨਮਕ ਪਾਇਆ ਸੀ, ਉਹਦੇ ਵਿੱਚ ਜੀ ਆਪਣੀ ਕਾਲੀਆਂ ਮਿਰਚਾਂ ਮਿਕਸ ਕਰੀਆਂ ਹੋਈਆਂ ਸੀ। ਗੈਸ ਜੀ ਆਪਣਾ ਬਿਲਕੁਲ ਸਿਮ ਤੇ ਕਰਿਆ ਹੋਇਆ। ਹਾਂਜੀ, ਆਪਾਂ ਜੀ ਇਸ ਤਰ੍ਹਾਂ ਤੇਲ ਦੇ ਵਿੱਚ ਜੇ ਆਪਣੇ ਅਦਰਕ ਦੇ ਅਚਾਰ ਨੂੰ ਇਸ ਤਰ੍ਹਾਂ ਜੀ ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ ਭੁੰਨ ਲੈਂਦੇ ਹਾਂ ਜੀ। ਆਪਣਾ ਜੀ ਅਦਰਕ ਦਾ ਅਚਾਰ ਆ ਜਿਹੜਾ ਜੀ ਉਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੀ। ਆਪਾਂ ਜੀ ਇਹਨੂੰ ਥੋੜ੍ਹਾ ਜਿਹਾ ਜੀ ਨਾਲ ਦੀ ਨਾਲ ਹਿਲਾਈ ਜਾਵਾਂਗੇ। ਹਾਂਜੀ, ਅਚਾਰ ਆਪਣਾ ਜੀ ਅਦਰਕ ਦਾ ਰਿੱਝ ਰਿਹਾ। ਆਪਾਂ ਇਹਦੇ ਵਿੱਚ ਜੀ ਦੇਗੀ ਮਿਰਚਾਂ ਸਾਬਤੀਆਂ ਜੀ ਲਾਲ ਵਿੱਚ ਪਾਈਆਂ ਨੇ ਥੋੜ੍ਹੀਆਂ ਜੀ। ਇਹਨਾਂ ਨੂੰ ਵੀ ਆਪਾਂ ਅਚਾਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਜੀ ਇਹਨਾਂ ਨੂੰ ਵੀ ਆਪਾਂ ਵਿੱਚੇ ਭੁੰਨ ਲਾਂਗੇ।
ਜੀ ਜੀ ਆਪਾਂ ਇੱਕ ਇਧਰੋਂ ਮੈਨੂੰ ਹੋ ਰਹੀ ਸੀ।
ਹਾਂਜੀ, ਆਪਾਂ ਨੇ ਜੀ ਅਦਰਕ ਨੂੰ ਜੀ ਭੁੰਨਣ ਵਾਸਤੇ ਆਪਾਂ ਨੂੰ ਦਸ ਕੁ ਮਿੰਟ ਲੱਗੇ ਨੇ। ਹਾਂਜੀ, ਆਪਣਾ ਜੀ ਇਹ ਭੁੰਨ ਕੇ ਤਿਆਰ ਆ, ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਆਪਾਂ ਜੀ ਥੋੜ੍ਹਾ ਜਿਹਾ ਠੰਡਾ ਕਰਕੇ ਫੇਰ ਇਹਦੇ ਵਿੱਚ ਨਿੰਬੂ ਦਾ ਰਸ ਪਾਵਾਂਗੇ, ਗਰਮ ਗਰਮ ਦੇ ਵਿੱਚ ਨਹੀਂ ਪਾਵਾਂਗੇ। ਹਾਂਜੀ, ਆਪਣਾ ਜੀ ਅਦਰਕ ਦਾ ਅਚਾਰ ਆ ਜਿਹੜਾ ਜੀ ਉਹ ਆਪਾਂ ਨੇ ਠੰਡਾ ਕਰ ਲਿਆ। ਹੁਣ ਆਪਾਂ ਜੀ ਉਹਨੂੰ ਇੱਕ ਡੱਬੇ ਦੇ ਵਿੱਚ ਪਾ ਰਹੇ ਹਾਂ। ਆਪਾਂ ਜੀ ਸਾਰਾ ਅਚਾਰ ਆ ਜੀ ਜਿਹੜਾ ਡੱਬੇ ਦੇ ਵਿੱਚ ਪਾ ਲਾਂਗੇ।
Kadayi.
ਹਾਂਜੀ, ਆਪਾਂ ਨੇ ਜੀ ਸਾਰਾ ਅਚਾਰ ਡੱਬੇ 'ਚ ਪਾ ਲਿਆ। ਆਪਾਂ ਜੀ ਇਹਦੇ ਵਿੱਚ ਨਿੰਬੂ ਦਾ ਰੱਸਾ ਪਾ ਰਹੇ ਹਾਂ। ਥੋੜ੍ਹਾ ਜਿਹਾ ਜੀ ਆਪਾਂ ਇਹਦੇ ਵਿੱਚ ਵਾਈਟ ਵਿਨੇਗਰ ਪਾ ਦਾਂਗੇ। ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਨੇ ਜਦੋਂ ਜੀ ਨਿੰਬੂ ਦਾ ਰਸ ਪਾਉਣਾ, ਆਪਾਂ ਨੇ ਠੰਡਾ ਕਰਕੇ ਪਾਉਣਾ, ਗਰਮ ਦੇ ਵਿੱਚ ਨਹੀਂ ਪਾਉਣਾ।
ਇਸ ਤਰ੍ਹਾਂ ਜੀ ਆਪਣਾ ਅਚਾਰ ਵਧੀਆ ਬਣ ਜਾਂਦਾ, ਖਾਣ 'ਚ ਵੀ ਟੇਸਟੀ ਲੱਗਦਾ ਜੀ ਅਤੇ ਛੇਤੀ ਖਰਾਬ ਵੀ ਨਹੀਂ ਹੁੰਦਾ। ਆਪਾਂ ਇਹਨੂੰ ਲੰਮੇ ਸਮੇਂ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਇਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।